ਉਹ ਕਾਪਾਪਾ ਜੀ ਉਹ ਕੰਮ ਨਹੀਂ ਕਰਦੇ ਜੀ ਕੰਮ ਕੰਪਨੀ ਦਾ ਕਰਦੇ ਨਾਲ ਬਾਈ ਕਿਹੜਾ ਪਿੰਡ ਹੈ ਸਾਡਾ ਪਿੰਡ ਵੱਲੋਂ ਵਾਲੀ ਆ ਬਰਾਮਪੁਰ ਸਰਪੰਚਾ ਹਾਂਜੀ ਤੇ ਇਹਦੇ ਸਬੰਧਿਤ ਪੱਲ ਪਾਏ ਤੋਂ ਤਰਸ ਤਰ ਦੱਸ ਦੇਣ ਤੋਂ ਪਹਿਲਾਂ ਜੇ ਕਾਲਾ ਹੁੰਦੀਆਂ ਕਿ ਉਹ 50 ਲੱਖ ਰੁਪਇਆ ਦਿਓ ਤੇ ਮੈਂ ਬੋਲਦਾ ਬਿੱਲਾ ਬੋਲਦਾ ਬਿੱਲਾ ਮਾਰਾ ਇਹਦਾ ਗੋਪੀ ਦੇ ਨਾਮ ਤਾਂ ਉਹ ਮੇਰੀਆਂ ਗੋਪੀ ਗਾਇਕ ਦਿਨਾਰਾ ਫੋਨ ਹੋ ਗਰੀ ਉਹਨਾਂ ਦੀ ਰਿਕਾਰਡਿੰਗ ਵੀ ਹੈ ਐਚ.ਸੀ. ਸਾਹਿਬ ਨੂੰ ਦੇ ਕੇ ਆਏ ਆ ਤੇ ਤਰਖਾਸਤ ਵੀ ਦਿਖਾਈ ਆ ਅੱਜ ਅਸੀਂ ਪਠਾਨੂ ਦਾ ਕੰਮ ਗਏ ਆ ਆਪਣੇ ਤੇ ਬੱਚੇ ਘਰ ਹੀ ਕੋਈ ਨਹੀਂ ਹੈਗਾ ਤੇ ਸਾਨੂੰ ਇੱਥੇ ਮਗਲ ਲੱਗਾ ਵੀ ਕਰੋ ਅਸੀਂ ਉਹਨਾਂ ਦੇ ਚੀ ਗੋਲੀ ਚਾਗੇ ਆ ਦੋ ਗੋਲੀਆਂ ਚੱਲੀਆਂ ਇੱਕ ਗੋਲੀ ਉੱਥਾਂ ਤੇ ਖੜੀ ਉੱਥੇ ਡਿੱਗੀ ਹੋਈ ਆ ਦਸਰਾ ਹੀ ਨਹੀਂ ਚਲਦਾ ਇਹ ਫੋਨ ਹੈ ਉਹ ਬੰਦਾ ਜੀ ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਨਹੀਂ ਕੋਈ ਨਹੀਂ ਮੌਜੂਦ ਹੈ ਦਫ਼ਤਰ ਬਾਰ-ਬਾਰ ਬੰਦੀਆਂ ਉਹਨਾਂ ਕਹਿੰਦੇ ਆ ਜਿਹੜੇ ਬੰਦੇ ਠੰਢੇ ਆ ਫੜੇ ਆ ਉਹ ਅੱਜ ਦੀ ਪਰਫਾਰਮੈਂਸ ਤੇ ਉਹ ਤੁਮਨੇ ਅਵੇ ਜਿਹੜੇ ਬੰਦੇ ਜਿਹੜੇ ਸ਼ਰਾਰਤੀ ਅੰਸਰ ਆ ਇਹਨਾਂ ਨੂੰ ਫੜ ਕੇ ਦੇ ਜਿਹਦਾ ਵੀ ਕਿਸੇ ਸੁਧਿਆ ਜਾਵੇ ਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ ਦੇਖੋ ਜੀ ਪਿਛਲੇ ਥੋੜੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਆ ਜੀ ਕੁਮਾਰੀ ਬਹੁਤ ਮਸ਼ਹੂਰ ਦੁਕਾਨ ਆ ਕੱਪੜੇ ਦੀ ਗੋਲ ਠੀਕ ਚੰਗੇ ਵਧੀਆ ਭਲੇ ਮਾਲ ਸੁਪਾਰੀ ਆ ਉਹਨਾਂ ਦੇ ਫੈਰਿੰਗ ਹੋਈ ਉਹਨਾਂ ਦੇ ਉਸ ਤੋਂ ਬਾਅਦ ਆਮ ਲੋਕਾਂ ਨੂੰ ਤਬ ਕੀ ਆਉਣੀਆਂ ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ ਰੁਜ਼ਗਾਰ ਪੰਜਾਬ ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਕਿਦਾ ਇਦਾਂ ਤੇ ਬਜਾਰਾਂ ਚ ਮੋੜੀਆਂ ਚੱਲਣਗੀਆਂ ਧਮਕੀਆਂ ਦੇਣਗੇ ਲੁੱਟਾਂ ਖੋਹਾਂ ਹੋਣਗੀਆਂ ਜਿਹੜਾ ਸਰ ਬੰਦਾ ਸੋਚੂ ਆਪਣੇ ਬੱਚਿਆਂ ਨੂੰ ਬਾਹਰ ਕਾਰੋਬਾਰ ਕਰਕੇ ਲਈ ਇੱਥੇ ਕੀ ਕਰਨਾ ਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਤੇ ਜਿਹੜਾ ਆ ਵਾਅਦਾ ਜਿਹੜਾ ਜਾਣ ਰਿਹਾ ਕੰਮ ਲੋਟੋਂ ਹੋਰ ਆਇ ਬੰਦਣਾ ਚਾਹੀਦਾ ਉਸ ਵੀ ਅਰਜ਼ੀਕਾਰੀ ਤੇ ਪੁਲਿਸ ਵਿਚਾਰੀ ਹੈ ਹੀ ਮਲਾਕ ਨਹੀਂ ਥੋੜੇ ਛਾਣੇ ਨੇ ਵਿੱਚ ਜਿੰਨੇ ਜੋਗੇ ਹੈਗੇ ਵਿਚਾਰੇ ਕਾਲੀ ਜਾਣਦੇ ਆ ਜੀ ਤੇ ਵੱਤਵਾਦਾ ਇਹਦੇ ਪ੍ਰਸ਼ਾਸਨ ਨੂੰ ਕਿਸਨੇ ਵੀ ਇਹਨਾਂ ਦਾ ਨੱਥ ਪਾਈ ਦੇ